ਪਟਿਆਲਾ ਪੁਲਿਸ ਦੀ ਵੱਡੀ ਕਾਮਯਾਬੀ, ਚੋਰੀ ਕੀਤੇ ਮੋਟਰਸਾਈਕਲ ਤੇ ਸਕੂਟਰੀ ਸਣੇ ਤਿੰਨ ਲੁਟੇਰੇ ਕੀਤੇ ਕਾਬੂ। DSP ਮਨਦੀਪ ਕੌਰ ਨੇ ਕੀਤੀ ਪ੍ਰੈਸ ਕਾਨਫਰੰਸ। DSP ਮਨਦੀਪ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਟਿਆਲਾ ਦੇ ਅਧੀਨ ਪੈਂਦੇ ਥਾਣਾ ਸਿਵਲ ਲਾਈਨ ਅਤੇ ਚੌਂਕੀ ਮਾਡਲ ਟਾਊਨ ਦੇ ਇੰਚਾਰਜ ਵੱਲੋਂ ਬੜੀ ਮਿਹਨਤ ਨਾਲ ਤਿੰਨ ਲੁਟੇਰਿਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਅੱਠ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਫੜੇ ਗਏ ਆਰੋਪੀ ਨਸ਼ੇ ਦੇ ਵੀ ਆਦੀ ਹਨ।
ਉਹ ਅਸੀਂ ਜਿਹੜੇ ਅ, ਮੋਟਰਸਾਈਕਲ ਰਿਕਵਰ ਕੀਤੇ ਆ, ਅ, ਸ੍ਰੀ ਐਸਐਸਪੀ ਸਾਹਿਬ ਪਟਿਆਲਾ ਅਤੇ ਐਸਪੀ ਸਿਟੀ ਅ, ਪਟਿਆਲਾ ਦੀਆਂ ਹਦਾਇਤਾਂ ਦੇ ਤਹਿਤ ਅ, ਥਾਣਾ ਸਿਵਲ ਲਾਈਨ ਤੇ ਚੌਂਕੀ ਇੰਚਾਰਜ ਮਾਡਲ ਟਾਊਨ, ਅ, ਚੌਂਕੀ ਮਾਡਲ ਟਾਊਨ ਨੇ ਜਿਹੜੇ ਅੱਠ ਮੋਟਰਸਾਈਕਲ ਜਿਹੜੇ ਰਿਕਵਰ ਕੀਤੇ ਆ, ਇਹਨਾਂ ਨੇ ਬੜੇ ਹੀ ਦਲੇਰੀ ਤੇ ਬੜੇ ਹੀ ਵਧੀਆ ਢੰਗ ਨਾਲ ਜਿਹੜਾ ਇਹਨਾਂ ਚੋਰਾਂ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਅਸੀਂ ਅ, ਚੌਂਕੀ ਇੰਚਾਰਜ ਨੇ ਅ, ਮਾਡਲ ਟਾਊਨ ਨੇ ਅੱਠ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਆ ਰਿਕਵਰ ਕੀਤੀ ਆ।
ਤਾਂ ਮੈਮ, ਇਹ ਜਿਹੜੇ ਮੋਟਰਸਾਈਕਲ ਹੈ, ਇਹ ਪੂਰੀ ਗੈਂਗ ਸੀਗੀ? ਕਿਸ ਤਰ੍ਹਾਂ ਇਹ ਜਿਹੜਾ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ?
ਹਾਂਜੀ, ਅ, ਇਹਨਾਂ ਵਿੱਚੋਂ ਜਿਹੜਾ ਇੱਕ ਲੜਕਾ ਹੈਗਾ ਆ ਆਕਾਸ਼ਦੀਪ ਸਿੰਘ, ਇਹ ਹੈਗਾ ਆ ਪਟਿਆਲੇ ਤੋਂ ਹੀ ਆ, ਪਸਿਆਣੇ ਤੋਂ ਆ ਤੇ ਹੈਗਾ ਪਟਿਆਲੇ ਦਾ ਹੀ ਆ। ਛੱਬੀ ਸਾਲ ਇਹਦੀ ਉਮਰ ਹੈਗੀ ਆ। ਇਹਦੇ ਤੇ ਪਹਿਲਾਂ ਵੀ ਐਫ ਆਈ ਆਰ ਹੈਗੀਆਂ ਚੋਰੀ ਦੀਆਂ। ਤੇ ਜਿਹੜੇ ਇਹਨਾਂ ਵਿੱਚ ਦੋ ਲੜਕੇ ਆ, ਇੱਕ ਲਵਪ੍ਰੀਤ ਸਿੰਘ ਤੇ ਜਸਜੋਤ ਸਿੰਘ, ਇਹਨਾਂ ਦੀ ਇੱਕ ਦੀ ਉਮਰ ਇੱਕੀ ਸਾਲ ਹੈ, ਇੱਕ ਦੀ ਉਮਰ ਉੱਨੀ ਸਾਲ ਆ। ਤੇ ਇਹਨਾਂ ਨੇ ਜਿਹੜਾ ਇਹ ਇਲਜ਼ਾਮ ਅ, ਇਲਜ਼ਾਮ ਮਤਲਬ ਅ, ਇਹਨੂੰ ਦਿੱਤਾ ਹੈ ਇਲਜ਼ਾਮ ਹੈ ਨਾ, ਇਹ ਸਿਰਫ ਮੈਨੂੰ ਲੱਗਦਾ ਵੀ ਅ, ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ ਆ। ਨਸ਼ਾ ਨਸ਼ੇ ਦੀ ਤੋੜ ਜਦੋਂ ਲੱਗਦੀ ਆ ਤੇ ਇਦਾਂ ਦੇ ਕੁਝ ਵੀ ਜਿਹੜਾ ਕ੍ਰਾਈਮ ਕਰਨ ਨੂੰ ਅੱਗੇ ਆਉਂਦੇ ਆ। ਇਹਨਾਂ ਕੋਲੋਂ ਅੱਠ ਮੋਟਰਸਾਈਕਲ ਜਿਹੜੇ ਰਿਕਵਰ ਹੋਏ ਆ। ਸਾਨੂੰ ਆਸ ਆ ਵੀ ਇਹਨਾਂ ਕੋਲੋਂ ਹੋਰ ਵੀ ਸਾਨੂੰ ਇਦਾਂ ਦੇ ਮੋਟਰਸਾਈਕਲ ਜਾਂ ਹੋਰ ਵੀ ਚੋਰੀ ਦਾ ਸਮਾਨ ਜਿਹੜਾ ਬਰਾਮਦ ਹੋ ਸਕਦਾ।
ਕਿੰਨੇ ਬੰਦੇ ਟੋਟਲ ਤੇ ਇਹਨਾਂ ਚੋਂ ਮਾਸਟਰਮਾਈਂਡ ਕਿਹੜਾ ਜੀ?
ਪਟਿਆਲਾ ਏਰੀਆ ਤੋਂ
ਇਹਨਾਂ ਵਿੱਚੋਂ ਜਿਹੜਾ ਹੈਗਾ ਆ ਆਕਾਸ਼ਦੀਪ ਸਿੰਘ, ਉਹਨੇ ਉਹਦੇ ਤੋਂ ਪਹਿਲਾਂ ਵੀ ਐਫ ਆਈ ਆਰ ਹੈਗੀਆਂ ਆ। ਤੇ ਜਿਹੜੇ ਦੋ ਨਾਲ ਇਹ ਨਵੇਂ ਆ, ਇਹਨਾਂ ਤੇ ਪਹਿਲਾਂ ਕੋਈ ਵੀ ਐਫ ਆਈ ਆਰ ਨਹੀਂ ਹੈਗੀ। ਇਹਨਾਂ ਨੇ ਪਹਿਲੀ ਵਾਰ ਇਸ ਜੁਰਮ ਨੂੰ ਅੰਜਾਮ ਦਿੱਤਾ ਹੈ।
ਤੇ ਮਹਿੰਦਰਾ ਪਟਿਆਲੇ ਦੀ
ਮੈਡਮ, ਮੈਮ, ਜੇ ਇਹ ਬੰਦੇ ਪਟਿਆਲੇ 'ਚ ਅਰੈਸਟ ਕੀਤੇ ਜਾਂ ਅਲੱਗ ਅਲੱਗ ਥਾਂ ਤੋਂ?
ਅਸੀਂ ਪਟਿਆਲੇ 'ਚ ਹੀ ਕੀਤਾ ਆ, ਅਲੱਗ-ਅਲੱਗ ਥਾਵਾਂ ਤੋਂ ਇਹਨਾਂ ਨੇ ਜਿਹੜੇ ਅਹ, ਮੋਟਰਸਾਈਕਲ ਜਿਹੜੇ ਸੀ ਚੋਰੀ ਕੀਤੇ ਆ।
ਰਿਕਵਰੀ ਕਿੱਥੋਂ?
ਅਹ, ਇੱਕ ਹੋਏ ਲੀਲਾ ਭਵਨ ਤੋਂ ਹੋਈਆਂ, ਕੁਝ ਮੋਟਰਸਾਈਕਲ ਲੀਲਾ ਭਵਨ ਦੀਆਂ ਹੋਈਆਂ ਆ, ਕੁਛ ਹੋਈਆਂ ਆ ਆਪਣਾ ਰਜਿੰਦਰਾ ਹਸਪੀਟਲ ਦੇ ਕੋਲੋਂ ਹੋਈਆਂ ਆ, ਹਾਂਜੀ।
ਸ਼ੱਕ ਕਿਵੇਂ ਹੋਇਆ ਜੀ ਪੁਲਿਸ ਨੂੰ, ਕਿਸ ਆਧਾਰ ਤੇ ਮਤਲਬ ਉਹਨਾਂ ਨੇ ਮਤਲਬ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਪਹਿਲੇ, ਜਿਵੇਂ ਪਤਾ ਲੱਗਿਆ ਜੀ ਸਾਨੂੰ?
ਆ ਸਾਨੂੰ ਜਿਵੇਂ ਪਹਿਲਾਂ ਕਿਸੇ ਨੇ ਦੱਸਿਆ ਵੀ ਸੀ, ਇਨਫੋਰਮੇਸ਼ਨ ਸੀ ਸਾਡੇ ਕੋਲ ਕਿ ਇਦਾਂ ਦੇ ਬੰਦੇ ਜਿਹੜੇ ਆ ਇੱਥੇ ਐਕਟਿਵ ਹੈਗੇ ਆ, ਤੇ ਅਸੀਂ ਫਿਰ ਸਾਡੇ ਅਹ, ਚੌਂਕੀ ਇੰਚਾਰਜ ਨੇ ਇੱਕ ਨਾਕਾ ਲਾਇਆ ਹੋਇਆ ਸੀ। ਜਦੋਂ ਨਾਕਾ ਲਾਇਆ ਹੋਇਆ ਸੀ ਤੇ ਸਾਹਮਣੇ ਤੋਂ ਆ ਰਹੇ ਸੀ, ਤੇ ਚੌਂਕੀ ਇੰਚਾਰਜ ਨੇ ਬੜੀ ਹੀ ਹੁਸ਼ਿਆਰੀ ਨਾਲ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਨਾਂ ਤੇ ਕਾਰਵਾਈ ਕੀਤੀ।
ਮੈਮ, ਕਿਸ ਤਰ੍ਹਾਂ ਦਾ ਨਸ਼ਾ ਕਰਨ ਦੇ ਆਦੀ ਨੇ ਨੌਜਵਾਨ, ਜਿਨ੍ਹਾਂ ਦੀ ਤੋੜ ਦੇ ਵਿੱਚ ਇੰਨੀਆਂ ਵੱਡੀਆਂ ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦਿੱਤਾ?
ਤੇ ਨਸ਼ਾ ਕੋਈ ਵੀ ਪ੍- ਪ੍ਰਾਪਤ ਹੋਇਆ ਇਹਨਾਂ ਤੋਂ?
ਆ ਨਸ਼ਾ ਤਾਂ ਜਿਵੇਂ ਇਹਨਾਂ ਕੋਲ ਉਸ ਟਾਈਮ ਤਾਂ ਨਹੀਂ ਹੋਇਆ, ਪਰ ਜਿਵੇਂ ਪਤਾ ਲੱਗਾ ਵੀ ਇਹ ਨਸ਼ੇ ਕਰਨ ਦੇ ਆਦੀ ਆ, ਤੇ ਇਸੇ ਚੱਲਦੇ ਹੋਏ ਇਹਨਾਂ ਨੇ ਇਹਨਾਂ ਨੂੰ ਅੰਜਾਮ ਦਿੱਤਾ।
ਅਗਲੀ ਚੇਨ ਵੀ ਦਵਾਵਾਂਗੇ ਇਸ ਦੀ ਜੀ ਕਿ ਨਸ਼ਾ ਜਿਸ ਤੋਂ ਵੇਚਿਆ ਸੀ, ਨਸ਼ਾ ਵੇਚਦੇ ਸੀਗੇ, ਨਸ਼ਾ ਵੀ ਲੈਂਦੇ ਸੀ।
ਜਿਹੜੇ ਨਸ਼ੇ ਵਾਲੇ ਆ ਜੀ, ਉਹ ਤਾਂ ਵੱਖਰਾ ਕੰਮ ਕਰ ਹੀ ਰਹੀ ਆ। ਪਟਿਆਲਾ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ। ਤੁਸੀਂ ਦੇਖ ਹੀ ਰਹੇ ਹੋ, ਕਾਫੀ ਦਿਨਾਂ ਤੋਂ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਹੋਈਆਂ ਸੀ ਜਿਹੜੀਆਂ, ਉਹਦੇ ਤਹਿਤ ਪੂਰੀ ਪੁਲਿਸ ਜਿਹੜੀ ਆ ਫੀਲਡ ਦੇ ਵਿੱਚ ਉਤਰੀ ਹੋਈ ਆ। ਹਰ ਕਲੋਨੀ, ਹਰ ਘਰ, ਜਿਹੜਾ ਵੀ ਨਸ਼ਾ ਕਰਦਾ ਆ ਜਾਂ ਵਿਕਾਉਂਦਾ ਆ, ਉਹਨਾਂ ਦੇ ਘਰੇ ਜਾ ਕੇ ਛਾਪੇਮਾਰੀਆਂ ਚੱਲ ਰਹੀਆਂ ਆ। ਤੇ ਨਸ਼ੇ ਵਾਲਾ ਵੀ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਇਹ ਬਾਜ਼ ਆ ਜਾਣ। ਤੇ ਸਭ ਤੋਂ ਵੱਡਾ ਇਹਦੇ ਵਿੱਚ ਮੈਂ ਕਹਿਣਾ ਚਾਹੂੰਗੀ ਕਿ ਜਿਹੜੇ ਨਸ਼ੇ ਕਰਦੇ ਆ ਬੱਚੇ, ਉਹਨਾਂ ਦੇ ਪੇਰੈਂਟਸ ਨੂੰ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਪੁਲਿਸ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਅੱਗੇ ਆਉਣ, ਸਾਨੂੰ ਦੱਸਣ ਕਿ ਕਿਹੜੇ ਘਰ ਜਿਹੜੇ ਆ ਨਸ਼ਾ ਅਹ, ਵਿਕਾਉਣ ਦਾ ਕੰਮ ਕਰਦੇ ਆ। ਪੁਲਿਸ ਉਹਨਾਂ ਦੀ ਪੂਰੀ ਹੈਲਪ ਕਰੂਗੀ।